ਲੋਕਾਂ ਦੀ ਮੌਤ ਦੀ ਪੁਸ਼ਟੀ ਲੋਕ ਕਰ ਰਹੇ ਨੇ, ਪਰ ਹਾਲੇ ਤੱਕ ਅਸੀਂ ਇਸ ਬਾਰੇ ਕੁਝ ਗਿਣਤੀ ਦਾ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਬੇਹੱਦ ਗੰਭੀਰ ਜ਼ਖਮੀ ਲੋਕਾਂ ਨੂੰ ਵੀ ਔਰ ਜ- ਆਪ ਜਿਹੜੇ ਜ਼ਖਮੀ, ਘੱਟ ਜ਼ਖਮੀ ਲੋਕ ਸੀ, ਟੱਕਰ ਦੇ ਬਾਰੇ ਅਹਿਸਾਸ ਕੀਤਾ ਜਾ ਸਕਦਾ ਹੈ ਕਿ ਕਿੰਨੀ ਜ਼ਿਆਦਾ ਭਿਆਨਕ ਟੱਕਰ ਹੋਈ ਤੇ ਬੱਸ ਦੇ ਜਿਹੜੇ ਬੱਚੇ ਉਹ ਬੈਠੇ ਹੈ, ਬੱਸ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀ ਹੈ, ਡੈਮੇਜ ਹੋ ਚੁੱਕੀ ਹੈ। ਬੱਸ ਦਾ ਫਰੰਟ ਨਹੀਂ, ਬਾਕੀ ਪੰਦਰਾਂ ਦਸ ਅੱਠ ਦਸ ਸੀਟਾਂ ਸੀ ਜਿਹੜੀ ਹੈ, ਬੱਸ ਦਾ ਪੂਰਾ ਹਿੱਸਾ ਜਿਹੜੀ ਹੈ, ਬੋਡੀ ਹੈ, ਉਹ ਜ਼ੋਰਦਾਰ ਟੱਕਰ ਹੋ ਚੁੱਕੀ ਹੈ ਤੇ ਸੜਕ ਦੀ ਸਾਰੀ ਸਮਾਨ ਜਿਹੜਾ ਖਿਲਰਿਆ ਪਿਆ, ਬਾਕੀ ਦੂਰ ਤੱਕ ਦੇਖਿਆ ਜਾ ਰਿਹਾ ਕਿ ਕਾਫੀ ਦੂਰ ਦੂਰ ਤੱਕ ਜ਼ਖਮੀ ਹੈ ਔਰ ਇਹੀ ਹਾਲਾਤ ਸਵਾਰੀਆਂ ਦੇ ਹੋਏ ਹੈ। ਸਵਾਰੀਆਂ ਵੀ ਕਾਫੀ ਦੁਖੀ ਨਜ਼ਰ ਆ ਰਹੀਆਂ ਨੇ। ਜਿਹੜੇ ਟੁੱਟੀਆਂ ਠੋਕਰ ਬਾਅਦ ਉਹ ਸਥਾਨਕ ਲੋਕ ਪਹੁੰਚੇ ਹੈ, ਉਹ ਇਸ ਦੇ ਬਾਰੇ ਜਾਣਕਾਰੀ ਸਾਂਝੀ ਨਹੀਂ ਕਰਨਾ ਚਾਹੁੰਦੇ, ਪਰ ਆਫ the record ਜਿਨ੍ਹਾਂ ਲੋਕਾਂ ਨੇ ਸਾਨੂੰ ਦੱਸਿਆ ਹੈ, ਉਹ ਕਾਫੀ ਦਰਦਨਾਕ, ਦਿਲ ਨੂੰ ਕੰਬਾਉਣ ਵਾਲਾ ਦ੍ਰਿਸ਼ ਸੀ ਜਦੋਂ ਐਕਸੀਡੈਂਟ ਹੋਣ ਤੋਂ ਬਾਅਦ ਸਾਰੀ ਸੜਕ ਤੇ ਦੂਰ ਦੂਰ ਤੱਕ ਜ਼ਖਮੀ ਨਜ਼ਰ ਆ ਰਹੇ ਸੀ, ਕਿਉਂਕਿ ਪੈਂਤੀ ਚਾਲੀ ਸਵਾਰੀਆਂ ਸਾਰੀਆਂ ਦੀ ਸਾਰੀਆਂ ਜਿਹੜੀਆਂ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਈਆਂ ਤੇ ਉਹਨਾਂ ਨੂੰ ਬਹੁਤ ਹੀ ਮੁਸ਼ਕਿਲ ਹੈ।
ਆਪਾਂ ਉਹਨੂੰ ਪੁੱਛਿਆ, ਮੈਨੂੰ ਤਾਂ ਪਤਾ ਨਹੀਂ ਕਹਿੰਦਾ ਵੀ ਗੱਡੀ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ, ਸਾਰੇ ਟਾਇਰ ਬਹੁਤ ਜ਼ਿਆਦਾ ਤੇਜ਼ ਆ ਰਹੀ ਤੇ ਉਸ ਤੋਂ ਬਾਅਦ ਕਹਿੰਦਾ ਵੀ ਉਹ ਟਰੱਕ ਜਿਹੜਾ ਰੌਂਗ ਸਾਈਡ ਹੀ ਬਣਦਾ ਹੁੰਦਾ ਭਾਜੀ।
ਜਦੋਂ ਬਿਨਾਂ ਇਸ਼ਾਰਾ ਕੀਤੇ ਤੇ ਇੱਕਦਮ।
ਹਾਂਜੀ ਹਾਂਜੀ, ਉਹ ਜਦੋਂ ਉਹਨੇ ਮੋੜ ਦਿੱਤਾ ਵਾ ਨਾ, ਉਹ ਤੋਂ ਜਦੋਂ ਡਰਾਈਵਰ ਨੇ ਬਾਅਦ ਚ ਵੱਜ ਗਈ, ਉਤਰਾ ਇਹ ਵੱਜ ਗਈ, ਸਿੱਧੀ ਵੱਜੀ। ਉਹ ਇੱਥੇ ਬਾਅਦ ਚ ਦੇਖੇ ਜਾ ਕੇ ਬਹੁਤ ਜ਼ਿਆਦਾ ਬੁਰੀ ਹਾਲਤ ਸੀ। ਹਾਂਜੀ, ਤੇ ਕਈਆਂ ਦੀਆਂ ਵਿਚਾਰੀਆਂ ਲਾਸ਼ਾਂ ਵੀ ਇੱਥੇ ਤਾਂ ਟੰਗੀਆਂ ਪਈਆਂ। ਕਈ ਇੱਕ ਬੱਚਾ ਸੀ, ਬੱਚਾ ਵਿਚਾਰਾ ਬਾਰਾਂ ਤੇਰਾਂ ਸਾਲਾਂ ਦਾ ਸੀ, ਉਹ ਵਿਚਾਰਾ ਬਾਹਰ ਪਿਆ ਸੀ, ਉਹ ਵੀ ਪਤਾ ਨਹੀਂ ਹੁਣ ਬਚਿਆ ਕਿ ਨਹੀਂ ਬਚਿਆ।
ਲੋਕਾਂ ਦੀ ਮੌਤ ਹੋਈ ਹੈ?
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਨਹੀਂ ਤੇ ਮੇਰੇ ਕੋਲ ਦਸ ਤੋਂ ਪਲੱਸ ਹੋਣਾ। ਹਾਂਜੀ, ਦਸ ਤੋਂ ਪਲੱਸ ਆ। ਤੁਹਾਡੀ ਹਾਲਤ ਤੁਹਾਡੇ ਸਾਹਮਣੇ ਹੀ ਆ, ਜਿਹੜੇ ਇੰਨੀ ਸਾਈਡ ਤੇ ਬੈਠੇ ਹੋਣਗੇ ਬਚੇ ਹੋਣਗੇ।
ਮੈਂ ਤੇ ਕਾਫੀ ਲੇਟ ਪਹੁੰਚਾ, ਪਰ ਮੇਰੇ ਉਹਨਾਂ ਨੂੰ ਵੀ ਹਾਲਤ ਬਹੁਤ ਗੰਭੀਰ ਸੀ। ਸਾਨੂੰ ਪਿੰਡ ਕਿਸੇ ਦਾ ਫੋਨ ਗਿਆ ਵੀ ਅੱਡੇ ਤੇ ਐਕਸੀਡੈਂਟ ਹੋ ਗਿਆ। ਹਾਲਤ ਬਹੁਤ ਮਾੜੇ ਸੀ। ਉਦੋਂ ਵੀ ਕਾਫੀ ਜ਼ਖਮੀ ਲੋਕ ਹੈਗੇ ਸੀ ਇੱਥੇ। ਲੋਕ ਪਿੰਡ ਵਾਲੇ ਸਾਡੇ ਤੇ ਲੋਕ ਰਾਹਗੀਰ ਜਿਹੜੇ ਆ ਉਹ ਬਚਾ ਰਹੇ ਸੀ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਾਫੀ ਲੇਟ ਪਹੁੰਚਿਆ। ਚਲੋ ਉਹ ਪਹੁੰਚੇ, ਪਰ ਕੁਝ ਪੁਲਿਸ ਮੁਲਾਜ਼ਮ ਬਹੁਤ ਵਧੀਆ ਸਹਾਇਤਾ ਕਰ ਰਹੇ ਸੀ। ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਬਹੁਤ ਰੱਜਿਆ ਸ਼ਰਾਬ ਨਾਲ ਸੀ, ਜਿਹਦੇ ਕੋਲ ਲੋਕਾਂ ਨੂੰ ਮਦੀ ਛਾਪ ਪ੍ਰਤੀ ਦੀ ਬੋਲਦਾ ਸੀ। ਜੇ ਕੋਈ ਕਾਰ ਰਾਹਗੀਰ ਪੁੱਛਦਾ ਕਾਰ ਵਾਲਾ ਕਿ ਕੀ ਗੱਲ ਹੋ ਗਈ, ਬਚਾ ਗਿਆ, ਪਰ ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢ ਕੇ ਪੇਸ਼ ਆ ਰਿਹਾ ਸੀ। ਇੱਕ ਮੁੰਡੇ ਦੇ ਚਪੇੜ ਵੀ ਉਹਨੇ ਮਾਰੀ ਆ। ਇੱਕ ਲੋਕਲ ਪੱਤਰਕਾਰ ਆਇਆ, ਪਹਿਲਾਂ ਉਹਨਾਂ ਵੀ ਟੇਢਾ ਬੋਲਿਆ, ਫਿਰ ਉਹਨੇ ਦਬਕਾ ਮਾਰਿਆ ਕਿ ਮੈਂ ਪੱਤਰਕਾਰ ਆ। ਉਹਨੇ ਫੋਨ ਪਤਾ ਨਹੀਂ ਕਿਹਨੂੰ ਲਾਇਆ, ਫਿਰ ਉਹ ਭੱਜ ਗਿਆ।
ਲੋ- ਲੋਕਾਂ ਦੇ ਹਾਲਾਤ ਕੀ ਸੀ ਜਦੋਂ ਹੋਇਆ?
ਲੋਕਾਂ ਦੇ ਹਾਲਾਤ ਬਹੁਤ ਗੰਭੀਰ ਸੀ, ਜਿਹੜੇ ਸਵਾਰੀਆਂ ਸੀ ਬਹੁਤ ਤਰ੍ਹਾਂ ਮਤ- ਮਤਲਬ ਬੱਸ ਦੀ ਤੁਸੀਂ ਹਾਲਾਤ ਵੇਖ ਕੇ ਵੇਖ ਲਓ ਕਿ ਬੱਸ ਦੇ ਹਾਲਤ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਹਾਲਤ ਕੀ ਹੋਣਗੇ। ਬਹੁਤ ਮਾੜੇ ਹਾਲ ਸੀ ਇੱਥੇ ਲੋਕਾਂ ਦੇ। ਜਿਹੜਾ ਐਕਸੀਡੈਂਟ ਬਹੁਤ ਭਿਆਨਕ ਸੀ, ਹਰ ਇੱਕ ਬੰਦੇ ਦੀ ਅੱਖ ਰੋਈ ਹੈ ਇੱਥੇ ਬੰਦੇ ਦੀ ਜਿਹਨੇ ਦੇਖਿਆ, ਬਹੁਤ ਮਾੜੇ ਹਾਲ ਸੀ।
ਅਹ ਮੈਂ ਧਰਮਿੰਦਰ ਕਲਿਆਣ, ਡੀਐਸਪੀ ਮਜੀਠਾ। ਅੱਜ ਇੱਥੇ ਬੜੀ ਇੱਕ ਦਰਦਨਾਕ ਜਿਹੜੀ ਆ ਉਹ ਇੱਕ ਇਨਸੀਡੈਂਟ ਹੋਇਆ। ਇੱਕ ਜਿਹੜੀ ਬੱਸ ਆ ਉਹ ਅ, ਸਵਾਰੀਆਂ ਸਮੇਤ ਜੋ ਬਟਾਲਾ ਸਾਈਡ ਤੋਂ ਅੰਮ੍ਰਿਤਸਰ ਜਾ ਰਹੀ ਸੀ ਔਰ ਉਹਦੇ ਅੱਗੇ ਅੱਗੇ ਹੀ ਇੱਕ ਜਿਹੜਾ ਪ੍ਰਾਈਵੇਟ ਇੱਕ ਟਿੱਪਰ ਅ, ਜੋ ਜਾ ਰਿਹਾ ਸੀ, ਲੋਡਡ ਸੀ, ਔਰ ਟਿੱਪਰ ਨੇ ਅਚਾਨਕ ਜਦੋਂ ਅ, ਗੋਪਾਲਪੁਰੇ ਦੇ ਕੋਲ ਆ ਕੇ ਅ, ਅਚਾਨਕ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੋਂ ਬੱਸ ਜਿਹੜੀ ਆ ਉਹਦੇ ਵਿੱਚ ਆ ਕੇ ਟਕਰਾਈ ਆ। ਜੋ ਇਹ ਅ, ਟਿੱਪਰ ਵਾਲੇ ਜਿਹੜਾ ਡਰਾਈਵਰ ਆ, ਉਹਦੀ ਗਲਤੀ ਕਰਕੇ ਸਾਰਾ ਹਾਦਸਾ ਵਾਪਰਿਆ ਤੇ ਜੋ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਤੇ ਮੌਕੇ ਤੇ ਆ ਕੇ ਜਿਹੜੇ ਆ ਆਪਾਂ ਰੈਸਕਿਊ ਵਗੈਰਾ ਕੀਤਾ ਪੁਲਿਸ ਔਰ ਪਬਲਿਕ ਨੇ ਨਾਲ ਲੈ ਕੇ, ਤੇ ਜਿੰਨੇ ਵੀ ਇੰਜਰਡ ਪਰਸਨ ਸੀ ਉਹਨਾਂ ਨੂੰ ਆਪਾਂ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਅੰਮ੍ਰਿਤਸਰ ਭੇਜਿਆ।
ਕੋਈ ਜ਼ਖਮੀਆਂ ਦੀ ਗਿਣਤੀ ਜਾਂ ਮਰਨ ਵਾਲਿਆਂ ਦੀ ਗਿਣਤੀ?
ਜ਼ਖਮੀਆਂ ਦੀ ਐਗਜ਼ੈਕਟ ਗਿਣਤੀ ਜਿਹੜੀ ਆ ਉਹ ਹਲੇ ਥੋੜੀ ਦੇਰ ਨੂੰ ਪਤਾ ਲੱਗੇਗੀ, ਕਿਉਂਕਿ ਪੁਲਿਸ ਪਾਰਟੀ ਆਪਾਂ ਭੇਜੀ ਆ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਔਰ ਇੱਕ ਦੋ ਕੈਜੁਅਲਟੀ ਦਾ ਵੀ ਪਤਾ ਲੱਗਿਆ ਵਾ।
ਕੋਈ ਕੈਜੁਅਲਟੀ ਵੀ ਹੋਈ ਹੈ?
ਜੋ- ਜੋ ਅਲੱਗ ਅ, ਜੋ ਐਗਜ਼ੈਕਟ ਫਿਗਰ ਆ ਉਹ ਥੋੜੀ ਦੇਰ ਨੂੰ ਪਤਾ ਲੱਗੇਗਾ। Thank you.